ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਖੂਬਸੂਰਤ ਕਹਾਣੀ ਲੈ ਕੇ ਤੁਹਾਡੇ ਲਈ। ਤੇ ਇੱਕ ਗਰੀਬ ਬੰਦੇ ਦੀ ਕਹਾਣੀ ਆ। ਬਹੁਤ ਜ਼ਿਆਦਾ ਦੁਖੀ ਹੋ ਗਿਆ ਸੀ ਉਹ ਆਪਣੀ ਗਰੀਬੀ ਤੋਂ। ਚਾਹੁੰਦਾ ਸੀ ਕਿ ਬਹੁਤ ਪੈਸਾ ਉਹਦੇ ਕੋਲ ਆ ਜਾਵੇ, ਉਹਦੇ ਚੰਗੇ ਦਿਨ ਆ ਜਾਣ। ਹਰ ਬੰਦਾ ਚਾਹੁੰਦਾ ਵਾ ਕਿ ਉਹ ਅਮੀਰ ਹੋ ਜੇ, ਪਰ ਉਹ ਕੁਝ ਜ਼ਿਆਦਾ ਹੀ ਅੱਕ ਚੁੱਕਿਆ ਸੀ ਕਿਉਂਕਿ ਮਿਹਨਤ ਵੀ ਕਰਦਾ ਸੀ, ਉਹਦਾ ਫਲ ਨਹੀਂ ਸੀ ਮਿਲ ਰਿਹਾ, ਮਤਲਬ ਜੋ ਉਹਨੂੰ ਉਮੀਦ ਸੀ ਉਹ ਹਾਸਲ ਨਹੀਂ ਸੀ ਕਰ ਪਾ ਰਿਹਾ। ਇਸੇ ਦੌਰਾਨ ਉਹਨੂੰ ਪਤਾ ਲੱਗਦਾ ਕਿ ਦੋ ਪਿੰਡ ਛੱਡ ਕੇ ਨਾ ਇੱਕ ਸਾਧ ਰਹਿੰਦਾ ਵਾ ਤੇ ਉਹ ਸਾਧ ਭਵਿੱਖਬਾਣੀ ਕਰਦਾ, ਤੁਹਾਨੂੰ ਤੁਹਾਡਾ ਭਵਿੱਖ ਦੱਸ ਦਿੰਦਾ। ਉਹ ਗਰੀਬ ਬੰਦਾ ਉਹਨੂੰ ਮਿਲਣ ਦਾ ਫੈਸਲਾ ਕਰਦਾ ਕਿ ਇਹਨੂੰ ਮਿਲ ਕੇ ਪੁੱਛਿਆ ਜਾਵੇ ਵੀ ਮੈਂ ਅਮੀਰ ਕਦੋਂ ਹੋਊਂਗਾ, ਮੇਰੇ ਚੰਗੇ ਦਿਨ ਕਦੋਂ ਆਉਣਗੇ। ਚਲੋ ਜੀ, ਉਹਨੂੰ ਮਿਲਣ ਦਾ ਫੈਸਲਾ ਕਰਕੇ ਉਹ ਘਰੋਂ ਨਿਕਲਦਾ, ਪਰ ਨਿਕਲਦਾ ਸ਼ਾਮ ਨੂੰ ਆ। ਹੁਣ ਦੋ ਪਿੰਡ ਛੱਡ ਕੇ ਉਹ ਸਾਧ ਰਹਿੰਦਾ ਸੀ ਤੇ ਜੰਗਲਾਂ ਦਾ ਰਾਹ ਸੀ, ਉਹ ਨਹੀਂ ਪਹੁੰਚ ਪਾਉਂਦਾ। ਸ਼ਾਮੀ ਚੱਲਦਾ, ਰਾਤ ਹੋ ਜਾਂਦੀ ਆ ਤੇ ਉਹ ਫੈਸਲਾ ਕਰਦਾ ਵੀ ਚਲੋ ਕਿਤੇ ਰਾਹ ਦੇ ਵਿੱਚ ਰੁਕ ਜਾਂਦੇ ਆ। ਉਹਦੀ ਨਿਗਾਹ ਇੱਕ ਮਹਿਲ ਤੇ ਪੈਂਦੀ ਆ। ਉਹ ਮਹਿਲ ਦੇ ਉੱਥੇ ਜਾ ਕੇ ਦੇਖਦਾ ਵਾ ਵੀ ਮੈਨੂੰ ਕਿਤੇ ਰਹਿਣ ਨੂੰ ਜਗ੍ਹਾ ਮਿਲ ਜੂਗੀ। ਉਹ ਜਿਹੜਾ ਮਹਿਲ ਦਾ ਮਾਲਕ ਹੁੰਦਾ ਉਹੀ ਉਹਨੂੰ ਕਹਿ ਦਿੰਦਾ ਵੀ ਕੋਈ ਗੱਲ ਨਹੀਂ ਵੀ ਤੂੰ ਇੱਥੇ ਰਹਿ ਲਾ, ਪਰ ਤੂੰ ਚੱਲਿਆ ਕਿੱਥੇ ਆ? ਉਹ ਸਾਰੀ ਗੱਲ ਦੱਸਦਾ ਵੀ ਇੱਥੇ ਦੋ ਪਿੰਡ ਛੱਡ ਕੇ ਇੱਕ ਸਾਧ ਰਹਿੰਦਾ, ਉਹ ਭਵਿੱਖ ਦੱਸ ਦਿੰਦਾ। ਕਹਿੰਦਾ ਚੱਲ ਠੀਕ ਆ ਬਈ, ਤੂੰ ਅੱਜ ਦੀ ਰਾਤ ਰੁਕ ਤੇ ਸਵੇਰੇ ਚਲਿਆ ਜਾਈਂ। ਸਵੇਰ ਹੋ ਜਾਂਦੀ ਆ ਜੀ, ਰਾਤ ਉੱਥੇ ਕੱਢਦਾ ਵਾ। ਜਦੋਂ ਉੱਥੋਂ ਜਾਣ ਲੱਗਦਾ ਆਪਣੇ ਸਫ਼ਰ ਦੇ ਵੱਲ, ਤਾਂ ਉਹ ਜਿਹੜਾ ਮਹਿਲ ਦਾ ਮਾਲਕ ਸੀਗਾ ਉਹਨੂੰ ਕਹਿੰਦਾ ਵੀ ਜੇ ਤੂੰ ਉਸ ਸਾਧ ਦੇ ਕੋਲ ਚੱਲਿਆ, ਇੱਕ ਸਵਾਲ ਮੇਰਾ ਕਰਕੇ ਆਈਂ ਕਿ ਮੇਰੀ ਕੁੜੀ ਆ ਇੱਕ, ਉਹ ਬੋਲ ਨਹੀਂ ਸਕਦੀ, ਗੂੰਗੀ ਆ, ਪੁੱਛ ਕੇ ਆਈਂ ਵੀ ਉਹ ਕਦੋਂ ਬੋਲਣ ਲੱਗੂਗੀ। ਉਹ ਗਰੀਬ ਬੰਦਾ ਕਹਿੰਦਾ ਠੀਕ ਆ ਜੀ, ਮੈਂ ਜ਼ਰੂਰ ਪੁੱਛ ਕੇ ਆਊਂਗਾ ਤੇ ਵਾਪਸੀ ਵੇਲੇ ਤੁਹਾਨੂੰ ਦੱਸ ਕੇ ਜਾਊਂਗਾ। ਉੱਥੋਂ ਤੁਰ ਪੈਂਦਾ ਜੀ। ਅੱਗੇ ਇੱਕ ਜਾਦੂਗਰ ਸੀਗਾ, ਬਹੁਤ ਬੁੜ੍ਹਾ ਹੋ ਚੁੱਕਿਆ, ਉਹਦਾ ਟਿਕਾਣਾ ਸੀ। ਉਹ ਜਾਦੂਗਰ ਉਹਨੂੰ ਰੋਕਦਾ, ਗਰੀਬ ਬੰਦਾ ਤੁਰਿਆ ਜਾਂਦਾ ਸੀ ਵੀ ਕਿੱਥੇ ਚੱਲਿਆ ਤੂੰ? ਉਹ ਕਹਿੰਦਾ ਵੀ ਇੱਕ ਸਾਧ ਆ ਦੋ ਪਿੰਡ ਛੱਡ ਕੇ, ਉਹ ਭਵਿੱਖ ਦੱਸਦਾ। ਜਾਦੂਗਰ ਕਹਿੰਦਾ ਅੱਛਾ, ਵੀ ਮੇਰਾ ਵੀ ਇੱਕ ਸਵਾਲ ਉਹਨੂੰ ਜ਼ਰੂਰ ਕਰਕੇ ਆਈਂ ਵੀ ਮੈਂ ਹੁਣ ਬੁੜ੍ਹਾ ਹੋ ਗਿਆ, ਵੀ ਉਹਨੂੰ ਪੁੱਛ ਕੇ ਆਈਂ ਵੀ ਮੈਨੂੰ ਸਵਰਗ ਕਦੋਂ ਮਿਲੂਗਾ, ਮੈਂ ਸਵਰਗ 'ਚ ਜਾਣਾ ਚਾਹੁੰਦਾ ਵਾਂ। ਚਲੋ ਜੀ, ਉਹ ਕਹਿੰਦਾ ਠੀਕ ਹੈ, ਤੇਰਾ ਵੀ ਸਵਾਲ ਕਰ ਆਵਾਂਗੇ ਸਾਧ ਨੂੰ। ਅੱਗੇ ਜਾਂਦਾ, ਅੱਗੇ ਜਾ ਕੇ ਨਾ ਉਹਨੂੰ ਇੱਕ ਕੱਛੂ ਕੁੰਮਾ ਮਿਲਦਾ। ਉਹ ਕੱਛੂ ਕੁੰਮਾ ਇਹ ਕੋਸ਼ਿਸ਼ ਕਰ ਰਿਹਾ ਹੁੰਦਾ ਉਹ ਅਜਗਰ ਬਣ ਜੇ, ਉਹ ਆਪਣੀ ਕੱਛੂ ਕੁੰਮੇ ਦੀ ਜੂਨ ਤੋਂ ਤੰਗ ਆਇਆ ਹੁੰਦਾ। ਉਹ ਰੋਕਦਾ ਉਹਨੂੰ ਗਰੀਬ ਬੰਦੇ ਨੂੰ ਵੀ ਦੱਸ ਭਾਈ ਤੂੰ ਕਿੱਥੇ ਚੱਲਿਆ? ਉਹ ਫੇਰ ਉਹਨੂੰ ਦੱਸਦਾ ਵੀ ਇੱਦਾਂ ਇੱਦਾਂ ਫਲਾਣੀ ਜਗ੍ਹਾ ਤੇ ਸਾਧ ਆ, ਉਹ ਭਵਿੱਖ ਦੱਸਦਾ। ਕੱਛੂ ਕੁੰਮਾ ਕਹਿੰਦਾ ਮੇਰਾ ਵੀ ਸਵਾਲ ਕਰ ਆਈਂ ਇੱਕ ਵੀ ਮੈਂ ਅਜਗਰ ਕਦੋਂ ਬਣੂੰਗਾ? ਉਹ ਕਹਿੰਦਾ ਠੀਕ ਆ ਵੀ ਤੇਰਾ ਵੀ ਸਵਾਲ ਜ਼ਰੂਰ ਕਰਕੇ ਆਊਂਗਾ ਤੇ ਵਾਪਸੀ ਤੇ ਤੈਨੂੰ ਦੱਸ ਕੇ ਜਾਊਂਗਾ। ਚਲੋ ਅੱਗੇ ਜਾਂਦਾ, ਆਖਰਕਾਰ ਜੀ ਉਸ ਸਾਧ ਦੇ ਕੋਲ ਉਹ ਗਰੀਬ ਬੰਦਾ ਪਹੁੰਚ ਜਾਂਦਾ। ਕਾਫੀ ਉਹਦੇ ਕੋਲ ਭੀੜ ਸੀਗੀ ਤੇ ਜਦੋਂ ਉਸ ਗਰੀਬ ਬੰਦੇ ਦਾ ਨੰਬਰ ਆਉਂਦਾ, ਉਹਦੀ ਵਾਰੀ ਆਉਂਦੀ ਆ, ਉਹ ਸਾਧ ਜਿਹੜਾ ਭਵਿੱਖ ਦੱਸਦਾ ਸੀ ਉਹਨੂੰ ਇਹ ਗੱਲ ਕਹਿੰਦਾ ਵੀ ਮੇਰੇ ਕੋਲ ਸਮੇਂ ਦੀ ਕਮੀ ਆ, ਸਿਰਫ ਤਿੰਨ ਸਵਾਲ ਤੂੰ ਕਰ ਸਕਦਾ, ਚੌਥਾ ਸਵਾਲ ਨਹੀਂ ਤੂੰ ਪੁੱਛੇਗਾ, ਤਿੰਨ ਸਵਾਲ ਦਾ ਤੇਰੇ ਕੋਲ ਸਮਾਂ, ਵੀ ਦੱਸ ਕੀ ਪੁੱਛਣਾ।
ਹੁਣ ਉਹ ਗਰੀਬ ਬੰਦਾ ਸ਼ਸ਼ੋਪੰਜ 'ਚ ਪੈ ਜਾਂਦਾ ਵੀ ਤਿੰਨ ਸਵਾਲ ਤਾਂ ਜਿਹੜੇ ਮੈਨੂੰ ਰਾਸਤੇ 'ਚੋਂ ਬੰਦੇ ਮਿਲੇ ਉਹਨਾਂ ਦੇ ਹੀ ਹੋ ਜਾਣੇ, ਮੈਂ ਆਪਣਾ ਸਵਾਲ ਕਦੋਂ ਕਰੂੰਗਾ? ਬਹੁਤ ਵੱਡੀ ਇੱਕ ਕੁਰਬਾਨੀ ਦੇ ਦਿੰਦਾ ਜੀ ਉਹ ਬੰਦਾ। ਉਹ ਬੰਦਾ ਕਹਿੰਦਾ ਚਲੋ ਕੋਈ ਗੱਲ ਨਹੀਂ ਯਾਰ, ਉਹਨਾਂ ਦਾ ਭਲਾ ਹੋ ਜਾਊਗਾ, ਮੈਂ ਉਹਨਾਂ ਲਈ ਸਵਾਲ ਪੁੱਛ ਲੈਂਦਾ, ਆਪਣਾ ਰਹਿਣ ਦਿੰਦਾ। ਉਹ ਪੁੱਛਦਾ ਜੀ, ਇੱਕ ਮਹਿਲ 'ਚ ਮੈਨੂੰ ਬੰਦਾ ਮਿਲਿਆ ਕਾਫੀ ਅਮੀਰ, ਉਹਦੀ ਕੁੜੀ ਨਹੀਂ ਬੋਲਦੀ, ਕਦੋਂ ਬੋਲੂਗੀ? ਸਾਧ ਜਵਾਬ ਦਿੰਦਾ ਵੀ ਜਿੱਦਣ ਉਹਦਾ ਵਿਆਹ ਹੋ ਗਿਆ ਉਸ ਦਿਨ ਉਹ ਬੋਲਣ ਲੱਗ ਜੂਗੀ। ਫਿਰ ਉਹ ਕਹਿੰਦਾ ਜੀ ਇੱਕ ਜਾਦੂਗਰ ਆ, ਬੁੜਾ ਹੋ ਚੁੱਕਿਆ, ਉਹ ਸਵਰਗ ਨੂੰ ਪਾਉਣਾ ਚਾਹੁੰਦਾ, ਉਹ ਸਵਰਗਾਂ ਨੂੰ ਕਦੋਂ ਜਾਊਗਾ? ਸਾਧ ਕਹਿੰਦਾ ਵੀ ਉਹਦੇ ਕੋਲ ਇੱਕ ਜਾਦੂ ਦੀ ਛੜੀ ਆ ਜਿਹਦੇ ਨਾਲ ਉਹ ਕੁਝ ਵੀ ਹਾਸਲ ਕਰ ਸਕਦਾ, ਜਿੱਦਣ ਉਹ ਛੜੀ ਕਿਸੇ ਨੂੰ ਦਾਨ ਕਰ ਦੂਗਾ ਉਹ ਸਵਰਗ ਨੂੰ ਚਲ ਜੂਗਾ। ਚਲੋ ਜੀ, ਤੀਜਾ ਸਵਾਲ ਉਹ ਕੱਛੂ ਕੁੰਮੇ ਨੂੰ ਲੈ ਕੇ ਕਰਦਾ ਵੀ ਉਹ ਇੱਕ ਕੱਛੂ ਕੁੰਮਾ ਜੀ, ਉਹ ਅਜਗਰ ਬਣਨਾ ਚਾਹੁੰਦਾ ਵਾ, ਕਦੋਂ ਅਜਗਰ ਬਣੂਗਾ? ਉਹ ਸਾਧ ਕਹਿੰਦਾ ਵੀ ਉਹ ਜਿਹੜਾ ਕੱਛੂ ਕੁੰਮੇ ਦੇ ਉੱਪਰ ਵਾਲਾ ਕਵਚ ਆ, ਜਿੱਦਣ ਉਹ ਲਾਹ ਦੂਗਾ, ਉਤਾਰ ਦੂਗਾ, ਉੱਦਣ ਉਹ ਅਜਗਰ ਬਣ ਜੂਗਾ। ਇਹ ਤਿੰਨ ਸਵਾਲਾਂ ਦੇ ਜਵਾਬ ਲੈ ਕੇ ਉਹ ਗਰੀਬ ਬੰਦਾ ਉੱਥੋਂ ਤੁਰ ਪੈਂਦਾ ਤੇ ਵਾਪਸੀ ਤੇ ਸਭ ਤੋਂ ਪਹਿਲਾਂ ਉਹਨੂੰ ਮਿਲਦਾ ਜੀ ਕੱਛੂ ਕੁੰਮਾ। ਉਹ ਕਹਿੰਦਾ ਹਾਂ ਵੀ ਪੁੱਛ ਕੇ ਆਇਆ ਮੇਰੇ ਬਾਰੇ? ਕਹਿੰਦਾ ਹਾਂ ਪੁੱਛ ਕੇ ਆਇਆ ਵੀ ਆਹ ਜਿਹੜਾ ਕਵਚ ਤੂੰ ਉੱਪਰ ਲਾਇਆ ਇਹਨੂੰ ਉਤਾਰ ਦੇ, ਤੂੰ ਅਜਗਰ ਬਣ ਜਾਏਗਾ। ਕਹਿੰਦਾ ਬਸ ਇੰਨਾ ਸੌਖਾ ਕੰਮ? ਕਹਿੰਦਾ ਹਾਂ। ਉਹ ਨਾਲ ਹੀ ਕਵਚ ਉਤਾਰਦਾ ਜੀ ਤੇ ਉਹ ਅਜਗਰ ਤਾਂ ਬਣ ਜਾਂਦਾ, ਪਰ ਜਿਹੜਾ ਕਵਚ ਸੀਗਾ ਉਹਦੇ ਅੰਦਰ ਮੋਤੀ ਸੀਗੇ ਬੜੇ ਮਹਿੰਗੇ। ਅਜਗਰ ਇੰਨਾ ਖੁਸ਼ ਹੁੰਦਾ, ਉਹ ਸਾਰੇ ਮੋਤੀ ਜਿਹੜਾ ਕੱਛੂ ਕੁੰਮੇ ਤੋਂ ਅਜਗਰ ਬਣ ਕੇ ਉਹਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ, ਉਹ ਮੋਤੀ ਜਿਹੜੇ ਨਿਕਲੇ ਸੀ ਉਸ ਗਰੀਬ ਬੰਦੇ ਨੂੰ ਦਾਨ ਕਰ ਦਿੰਦਾ। ਉਹ ਮੋਤੀ ਲੈ ਕੇ ਅੱਗੇ ਜਾਂਦਾ ਤੇ ਅੱਗੇ ਜਾਦੂਗਰ ਮਿਲਦਾ। ਉਹ ਕਹਿੰਦਾ ਹਾਂ ਵੀ ਮੇਰਾ ਜਵਾਬ ਲੈ ਕੇ ਆਇਆ? ਉਹ ਕਹਿੰਦਾ ਹਾਂ, ਤੇਰਾ ਜਵਾਬ ਇਹ ਆ ਵੀ ਆਹ ਜਿਹੜੀ ਤੇਰੇ ਕੋਲ ਜਾਦੂ ਦੀ ਛੜੀ ਆ, ਜਿੱਦਣ ਤੂੰ ਇਹ ਕਿਸੇ ਨੂੰ ਦਾਨ ਕਰਤੀ ਤੂੰ ਸਵਰਗਾਂ ਨੂੰ ਚੱਲ ਜਾਏਗਾ। ਜਾਦੂਗਰ ਕਹਿੰਦਾ ਮੈਨੂੰ ਮਨਜ਼ੂਰ ਆ ਵੀ ਮੈਂ ਤਾਂ ਜ਼ਿੰਦਗੀ 'ਚ ਬਹੁਤ ਕੁਝ ਦੇਖ ਚੁੱਕਿਆ, ਹੰਢਾ ਚੁੱਕਿਆ, ਹੁਣ ਮੈਨੂੰ ਇਹਦੀ ਲੋੜ ਨਹੀਂ, ਇੱਥੇ ਮੈਨੂੰ ਕੋਈ ਹੋਰ ਬੰਦਾ ਤਾਂ ਦਿਖ ਨਹੀਂ ਰਿਹਾ, ਆਹ ਜਾਦੂ ਦੀ ਛੜੀ ਲੈ ਮੈਂ ਤੈਨੂੰ ਦਾਨ ਕੀਤੀ। ਉਸ ਗਰੀਬ ਬੰਦੇ ਨੂੰ ਉਹ ਜਾਦੂ ਦੀ ਛੜੀ ਦਿੰਦਾ ਤੇ ਉਹ ਆਪ ਸੁਰਗਾਂ ਨੂੰ ਚਲਿਆ ਜਾਂਦਾ। ਉਹ ਛੜੀ ਤੇ ਮੋਤੀ ਲੈ ਕੇ ਉਹ ਗਰੀਬ ਬੰਦਾ ਅੱਗੇ ਵਧਦਾ। ਹੁਣ ਵਾਰੀ ਸੀ ਮਹਿਲ ਤੇ ਰੁਕਣ ਦੀ। ਉਹ ਮਹਿਲ ਦਾ ਜਿਹੜਾ ਮਾਲਕ ਸੀ ਪੁੱਛਦਾ ਵੀ ਹਾਂ ਕਦੋਂ ਬੋਲੂਗੀ ਮੇਰੀ ਕੁੜੀ, ਕੀ ਜਵਾਬ ਦਿੱਤਾ ਸਾਧ ਨੇ? ਗਰੀਬ ਬੰਦਾ ਉਹਨੂੰ ਜਵਾਬ ਦਿੰਦਾ ਵੀ ਭਾਈ ਜਿੱਦਣ ਤੇਰੀ ਕੁੜੀ ਦਾ ਵਿਆਹ ਹੋ ਗਿਆ ਉੱਦਣ ਇਹ ਕੁੜੀ ਤੇਰੀ ਬੋਲਣ ਲੱਗ ਜੂਗੀ। ਉਹਦੇ ਹੱਥ 'ਚ ਮੋਤੀ ਦੇਖਦਾ ਤੇ ਇੱਕ ਜਾਦੂ ਦੀ ਛੜੀ ਦੇਖਦਾ ਤੇ ਪੁੱਛਦਾ ਵੀ ਇਹ ਕੀ ਆ? ਉਹਨੂੰ ਸਾਰੀ ਕਹਾਣੀ ਦੱਸਦਾ ਤੇ ਉਹ ਮਹਿਲ ਦੇ ਮਾਲਕ ਨੂੰ ਇਹ ਹੋ ਜਾਂਦਾ ਵੀ ਹੁਣ ਇਹ ਅਮੀਰ ਹੋ ਚੁੱਕਿਆ ਤੇ ਮੇਰੀ ਕੁੜੀ ਇਹਦੇ ਨਾਲ ਵੀ ਮੈਂ ਵਿਆਹ ਦੂੰਗਾ ਤਾਂ ਕੋਈ ਹਰਜ ਨਹੀਂ। ਉਸ ਕੁੜੀ ਦਾ ਵਿਆਹ ਉਸ ਗਰੀਬ ਬੰਦੇ ਦੇ ਨਾਲ ਉਹ ਕਰ ਦਿੰਦਾ ਵਾ। ਸੋ ਆਪਣਾ ਜਵਾਬ ਉਹ ਲੈਣ ਜਿਹੜਾ ਗਿਆ ਸੀਗਾ ਪਰ ਲੈ ਨਹੀਂ ਸੀ ਸਕਿਆ, ਪਰ ਫੇਰ ਵੀ ਉਹਨੂੰ ਜਵਾਬ ਮਿਲ ਗਿਆ। ਕਿਉਂ ਮਿਲਿਆ? ਜੋ ਕੁਝ ਉਹ ਚਾਹੁੰਦਾ ਸੀ ਉਹਨੂੰ ਸਾਰਾ ਕੁਝ ਹਾਸਲ ਹੋ ਗਿਆ। ਕਿਉਂ ਹੋਇਆ? ਕਿਉਂਕਿ ਉਹਨੇ ਇੱਕ ਬਹੁਤ ਵੱਡੀ ਕੁਰਬਾਨੀ ਕੀਤੀ ਦੂਜਿਆਂ ਦੇ ਭਲੇ ਦੇ ਲਈ।
ਦੋਸਤੋ, ਸਿੱਖਿਆ ਇੱਥੋਂ ਸਾਫ਼ ਆ ਕਿ ਜਦੋਂ ਅਸੀਂ ਕੁਝ ਹਾਸਲ ਕਰਨਾ, ਹਾਸਲ ਕਰਨ ਤੋਂ ਪਹਿਲਾਂ ਸਾਨੂੰ ਦੇਣਾ ਵੀ ਆਉਣਾ ਚਾਹੀਦਾ, ਗਵਾਉਣਾ ਵੀ ਆਉਣਾ ਚਾਹੀਦਾ। ਅਸੀਂ ਤਾਂ ਕੁਝ ਹਾਸਲ ਕਰਾਂਗੇ। ਮਤਲਬੀ ਨਾ ਬਣੀਏ, ਆਪਣੇ ਬਾਰੇ ਹੀ ਹਮੇਸ਼ਾ ਨਾ ਸੋਚੀਏ, ਦੂਜਿਆਂ ਦਾ ਭਲਾ ਕਰਨਾ ਸ਼ੁਰੂ ਕਰ ਦਿਓ। ਦੂਜਿਆਂ ਲਈ ਸੋਚਣਾ ਸ਼ੁਰੂ ਕਰੋਗੇ, ਚੰਗਾ ਸੋਚੋਗੇ ਤੇ ਹਰੇਕ ਦਾ ਤੁਸੀਂ ਜਦੋਂ ਭਲਾ ਮੰਗੋਗੇ ਤਾਂ ਤੁਹਾਨੂੰ ਜੋ ਕੁਝ ਵੀ ਤੁਸੀਂ ਸੋਚਦੇ ਹੋ ਉਹ ਆਪੇ ਹੀ ਮਿਲਣ ਲੱਗ ਜਾਣਾ ਵਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਕਹਾਣੀ ਫੇਰ ਲੈ ਕੇ ਹਾਜ਼ਰ ਹੋਊਂਗਾ, ਜਿਹੜੀ ਐਦਾਂ ਹੀ ਮੋਟੀਵੇਸ਼ਨ ਵਾਲੀ ਹੋਊਗੀ ਤੇ ਤੁਹਾਨੂੰ ਬਹੁਤ ਚੰਗੀ ਸਿੱਖਿਆ ਦੇਣ ਵਾਲੀ ਹੋਊਗੀ। ਮਿਲਦਾ ਜਲਦੀ।